ਯਾਨੀ ਕਮਾਜੀ ਆਹ ਜੀ ਮੇਰੀ ਉਹ ਸਰਵਿਸ ਦਾ ਮੈਨੂੰ ਫਸ ਚੱਕ ਕੇ ਲੈ ਗਿਆ ਹਾਂ ਜੀ ਬਾਬਾ ਜੀ ਕੀ ਨਾਮ ਤੁਹਾਡਾ ਜੀ ਇੱਕ ਮਿੰਟ ਥਾਰੋ ਜਰਾ ਹਾਂ ਜੀ ਮੇਰਾ ਫਸ ਚੱਕ ਕੇ ਲੈ ਗਿਆ ਉਹਦੇ ਵਿੱਚ ਮੇਰਾ ਲਿਖਾਈ ਸੀ ਤੁਹਾਡਾ ਕੀ ਨਾਮ ਹੈ ਜੀ ਆਪਣਾ ਕੀ ਤੇਰਾ ਨਾਮ ਤੁਹਾਡਾ ਕੀ ਨਾਮ ਕੀ ਤੁਹਾਡਾ ਜੀ ਹਾਂ ਦੱਸ ਕਿਹੜੇ ਦਲ ਤੋਂ ਆ ਸੁਲਿੰਦਰ ਸਿੰਘ ਤੁੰਦਰ ਸਿੰਘ ਕਿਹੜੀ ਜਗ੍ਹਾ ਤੋਂ ਆਇਆ ਮੈਂ ਆਇਆ ਆਪਣੇ ਮਾਲਪੁਰ ਤੋਂ ਮਾਲਪੁਰ ਤੋਂ ਤੇ ਫਵਾੜੀ ਕੰਨ ਹੈ ਜੀ ਮੈਂ ਇਥੇ ਮੋਟਰ ਚਲਣਾ ਮੇਰੇ ਘਰ ਦੇ ਜਿਗੜਾ ਹੈ ਜਾਨ ਦੀ ਜਿਆਦਾ ਅੱਛਾ ਹਾਂਜੀ ਤੇ ਤੁਹਾਡੇ ਨਾਲ ਕੋਈ ਕੋਈ ਲੇਡੀਜ਼ ਵੀ ਦੱਸਦੇ ਪਏ ਆ ਹਾਂਜੀ ਮੇਰੇ ਕੋਲ ਨਹੀਂ ਸੀ ਕਿ ਮਿਲਣਾ ਅੱਛਾ ਉਹ ਕੌਣ ਆ ਉਹ ਸਾਡੇ ਜਾਨਸ਼ਾਨ ਵਾਲਿਆਂ ਦੀ ਲੜੀ ਹੈ ਜੀ ਅੱਛਾ ਜੀ ਉਹ ਵੀ ਇੱਕ ਪਿਸਤਲ ਵੀ ਆ ਤੁਹਾਡੇ ਕੋਲ ਕੋਈ ਨਿਕਲਿਆ ਨਹੀਂ ਮੇਰਾ ਉਹ ਪੇਸ ਕਾ ਬਚਿਆ ਜੀ ਹਾਂਜੀ ਮੇਰਾ ਪੇਜ ਕਬਜ਼ਾ ਪਿਸਤੌਲ ਬਿਲਕੁਲ ਨਹੀਂ ਹੈ ਇੱਕ ਮਿੰਟ ਛੜੋ ਜੋ ਰეკਮੈਂਡ ਦਿਖਾਓ ਨਾ ਨਹੀਂ ਤੂੰ ਜਿਆਦਾ ਨਾ ਮਾਲਦੇ ਇੱਕ ਮਿੰਟ ਮੈਂ ਦਿਖਾ ਦਿੰਨੇ ਹਾਂ ਉਹਨੂੰ ਅੱਬੇ ਤੂੰ ਇਦਾਂ ਨਾ ਕਰੋ ਧੱਕਾ ਨਾ ਕਰੋ ਨਾ ਤੂੰ ਧੱਕਾ ਕਰੇ ਕਰੇ ਨਹੀਂ ਨਹੀਂ ਆਜ ਰੁਪੇਜ ਕਰ ਗਿਆ ਪਿਸਤੌਲ ਤੁਹਾਡੇ ਨੂੰ ਦਿਖਾ ਦੇ ਮੈਨੂੰ ਬਲਕਿ ਪਤਾ ਤੇ ਇੱਕ ਆਓ ਦਿਖਾਓ ਹਾਂ ਪੇਜ ਕਾ ਮੈਨੂੰ ਪਤਾ ਆਇਆ ਬੇਜ ਕੱਪ ਜਹਾਥੋਂ ਦਿਸਦਾ ਪਿਆ ਤੁਮਰੇ ਬੇਜ ਕੱਪ ਜੀ ਆਹ ਪਤਾ ਆ ਤੇ ਦੱਸਾਂ ਆ ਬੇਜ ਕੱਪ ਜੀ ਆਹ ਕਰਕੇ ਦਿਖਾਓ ਇਹ ਪਿਸਤਲ ਦੇ ਕਵਰ ਚ ਕਾਦੇ ਪਾਇਆ ਇਹਦੇ ਵਿੱਚ ਮੈਨੂੰ ਮਿਲਿਆ ਇੱਥੇ ਨਹੀਂ ਪਿਸਤਲ ਦੇ ਕਵਰ ਦੇ ਨਾਲ ਗੋਲੀਆਂ ਪਾਈਆਂ ਕਾਦੇ ਪਾਈਆਂ ਆ ਇਹ ਐਦਾਂ ਹੀ ਮਿਲਿਆ ਮੈਨੂੰ ਇਹਦਾ ਕੋਲ ਲਾਇਸੈਂਸ ਹੈਗਾ ਤੁਹਾਡੇ ਕੋਲ ਮੇਰੇ ਕੋਲ ਲਾਇਸੈਂਸ ਨਹੀਂ ਹੈ ਨਾ ਇਹ ਪਿਸਤਲ ਉੱਪਰ ਲਿਖਿਆ ਗੱਡੀ ਦੇ ਕਿਹਦੇ ਬੋਲੋ ਲਿਖਾਇਆ ਗਿਆ ਆ ਤਰਨਾ ਦਾਲਦਾ ਤਰਨਾ ਦਾਲਦਾ ਕੌਣ ਆ ਉਹ ਪਿਆਣ ਗੱਲ ਕਰਾਓ ਉਹ ਕੌਣ ਆ ਉਹਨਾਂ ਨੂੰ ਕੋਈ ਹੈਗਾ ਬਾਬਿਆਂ ਨਾਲ ਮੇਰੇ ਕੋਲ ਲਾਇਸੈਂਸ ਹੈਗਾ ਮੇਰਾ ਬੱਡੂਆ ਚੱਕ ਕੇ ਲੈ ਗਿਆ ਨਹੀਂ ਨਹੀਂ ਜਿਹੜਾ ਤੁਸੀਂ ਉੱਪਰ ਲਿਖਾਇਆ ਬਾਬਾ ਜੀ ਮੇਰਾ ਇੱਕ ਬੱਡੂਆ ਚੱਕ ਕੇ ਲੈ ਗਿਆ ਸਾਰਾ ਪਰਸ ਉਹਦੇ ਵਿੱਚ ਮੇਰਾ ਬੱਡੂਆ ਉੱਪਰ ਲਿਖਾਇਆ ਉਹਦੇ ਵਿੱਚ ਮੇਰੇ ਕਾਰਡ ਉਹਦੇ ਵਿੱਚ ਮੇਰੇ ਪੈਸੇ ਜਿਹੜਾ ਤੁਸੀਂ ਲਿਖਾਇਆ ਉਹਦੇ ਬਾਰੇ ਜਾਣਕਾਰੀ ਮੈਂ ਡਾਕੂਮੈਂਟ ਉਹਦੇ ਵਿੱਚ ਮੇਰੇ ਮੇਰਾ ਲਾਇਸੈਂਸ ਉਹਦੇ ਵਿੱਚ ਆ ਐਸੇ ਮੇਰਾ ਹੀ ਚੱਕ ਕੇ ਲੈ ਗਿਆ ਪਰਸ ਕੌਣ ਚੱਕ ਕੇ ਲੈ ਗਿਆ ਐ ਬੰਦੇ ਕਿਹੜੇ ਬੰਦੇ ਲੈ ਗਏ ਐ ਬੰਦੇ ਕਿ ਤੁਸੀਂ ਇੱਥੇ ਇੱਥੇ ਗੱਡੀ ਮੇਰਾ ਸੱਟਾ ਮਾਰੀਆਂ ਇੱਥੇ ਮੈਨੂੰ ਗੱਲ ਕਰਨ ਉਹ ਜਰਾ ਪੀਤੀ ਇੱਕ ਬਟੇ ਸ਼ਰਾਬੀ ਕੋ ਪੀਤੀ ਕਹਿੰਦੇ ਸ਼ਰਾਬ ਆ ਸੇ ਉਹ ਪੀਤੀ ਆ ਮੈਂ ਮੰਨਦਾ ਮੈਂ ਗਲਤੀ ਮੰਨਾਂਗਾ ਤੁਸੀਂ ਅੰਡਾ ਵਟਾਣਾ ਆ ਲਖਾ ਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਕਿੰਨੀ ਸੂਈ ਗੱਲ ਆ ਮੇਰੀ ਗਲਤੀ ਹੈ ਗਲਤੀ ਤੁਸੀਂ ਸੂਝਵਾਨ ਬੰਦੇ ਹੋ ਪੜ੍ਹੇ ਲਿਖੇ ਲੈਂ ਮੈਂ ਗਲਤੀ ਮੰਨਦਾ ਇਸ ਚੀਜ਼ ਦੀ ਇੱਕ ਤੁਸੀਂ ਬਾਣਾ ਪਾਇਆ ਤੇ ਬਾਣਾ ਪਾਇਆ ਤੁਸੀਂ ਇਹ ਗਲਤੀਆਂ ਕਰਦੀ ਇਸ ਗਲਤੀ ਗਲਤੀ ਮੰਨਦਾ ਮੈਂ ਮੇਰਾ ਬਟੂਆ ਚੱਕੇ ਲਗਾਏ ਉਹਦੇ ਵਿੱਚ ਸਭ ਕੁਝ ਆ ਮੇਰਾ ਲਾਇਸੈਂਸ ਵੀ ਉਹਦੇ ਵਿੱਚ ਆ ਠੀਕ ਆ ਜੀ بابا ਆਪਣੇ ਤੁਸੀਂ ਜਿਨ੍ਹਾਂ ਨਾਲ ਇਹ ਕਹਿ ਰਹੇ ਗੱਲ ਕਰਾ ਸਕਦੇ ਤੁਸੀਂ ਉਹਨਾਂ ਨਾਲਕ ਨਹੀਂ ਮੇਰਾ ਲਾਇਸੈਂਸ ਤੇ ਮੈਂ ਗੱਲ ਕਰਦਾ ਨਹੀਂ ਲਾਇਸੈਂਸ ਤੇ ਨਹੀਂ ਤੁਮ ਮੋਬਾਈਲ ਤੋਂ ਤੁਹਾਡੇ ਕੋਲ ਇਹ ਮੋਬਾਈਲ ਤੇ ਗੱਲ ਤੇ ਕਰਾ ਸਕਦੇ ਮੇਰੀ ਕੋ ਮੋਬਾਈਲ ਨਹੀਂ ਉਹੀ ਚੱਕ ਕੇ ਲਿਆਇਆ ਸੀ ਤੁਮ ਨਹੀਂ ਮੋਬਾਈਲ ਕੋਟਾ ਇੱਥੇ ਚੱਕ ਕੇ ਲਿਆਇਓ ਵੀ ਗੱਡੀ ਜੀ ਨਹੀਂ ਹੁਣ ਸਾਰਾ ਕੁਝ ਚੱਕ ਹੋ ਗਿਆ ਜੀ ਆਹ ਦੇਖ ਲਓ ਮੇਰੀ ਗੱਡੀ ਦੇਖ ਲਓ ਮੈਂ ਇੱਥੇ ਤੁਹਾਡੇ ਕੋਲ ਬੈਠਾ ਆਪਣੇ ਜੇਬ ਦੇ ਦੇਖੋ ਆਹ ਦੇਖ ਲਓ ਮੇਰੀ ਜੇਬ ਆਹ ਆਲੇ ਬੰਦੇ ਨਾਲ ਗੱਲ ਕਰਾ ਮੁਖਦੇਵਾਲਾ ਜਿਹੜਾ ਹੈ ਨਾ ਕਾਉ ਗੱਲ ਇਹ ਬੰਦਾ ਖਰਾਬ ਕੀਤਾ ਵੜਿਆ ਗਿਆ ਜੀ ਕੋਈ ਪੇਂਟ ਦੇ ਕਿਸੇ ਬੰਦੇ ਨਾਲ ਗੱਲ ਕਰਾ ਜਿਹੜਾ ਇੱਥੇ ਕੰਮ ਉਹ ਪੇਂਟ ਵਾਲੇ ਨਾਲ ਗੱਲ ਕਰਾ ਬਿਲਕੁਲ ਹਾਂਜੀ ਇੱਕ ਵਾਰ ਹਾਂਜੀ ਭਾਈ ਇਹ ਵੀ ਕੀ ਮਾਮਲਾ ਹੈ ਸਾਰਾ ਭਾਈ ਵਾਇਕੁਜੀ ਖਾਲਸਾ ਵਾਇਕੁਜੀ ਫਤਿਹ ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਦਾਦਾ ਕਿ ਨੀਟਾ ਜਿਹੜਾ ਚਿਕਨ ਵਾਲਾ ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ ਸ਼ਸਤਰ ਰੱਖ ਕੇ ਸਾਰੇ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ ਬੀਅਰ ਵਗੈਰਾ ਪੀ ਰਹੇ ਨਾਲ ਨਾਲ ਉਹ ਚੌਥੀ ਇੱਥੇ ਪਹੁੰਚੇ ਆ ਇਹਨਾਂ ਦੇ ਨਾਲ ਇੱਥੇ ਪੀਰੇ ਸੀ ਬੀਅਰ ਨਾਲ ਚਿਕਨ ਜਕਨ ਖਾ ਰਹੇ ਸੀ ਇਹਨਾਂ ਦੇ ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਐ ਵੀ ਇਹਨਾਂ ਦੇ ਨਾਲ ਸੀਗੀ ਇਹ ਉਪਰੀਆ ਜਦੋਂ ਜਿਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕੁਰਬਾਨਾ ਕਰ ਲਈ ਸ਼ਸਤਰ ਸਾਡੇ ਨਾਲ ਸਨ ਪਰ ਮੈਂ ਇੱਥੇ ਆ ਕੇ ਜਿੱਤਦਾ ਹਾਂ ਤੁਹਾਡੇ ਨਾਲ ਆ ਸਮਾਈ ਹੋਏ ਹਾਂ ਜੀ ਇਹ ਲੈ ਕੋਈ ਵੀ ਨਹੀਂ ਲੱਗਦਾ ਦੇਖੋ ਬਾਅਦ ਵਿੱਚ ਪੁੱਛਿਆ ਜਾਊਗਾ ਜਿਹੜਾ ਮੈਂ ਪੁੱਛਿਆ ਬਾਅਦ ਵਿੱਚ ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ ਕਹਿੰਦੀ ਮੈਨੂੰ ਇਹਦੀ ਕੁਛ ਨਹੀਂ ਲੱਗਦੀ ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵੇ ਇਹਨੇ ਜਨਾਨੀ ਨੂੰ ਰਾਤ ਨੂੰ ਬਰਤਨਾ ਸੀਗਾ ਤਾਂ ਕਰਕੇ ਬਾਣੇ ਦੇ ਲਾਚ ਲਾਂਦੇ ਤੇ 75 ਦਲ ਦਾ ਇਹਨਾਂ ਨੇ ਮੋੜੇ ਲਿਖਾਇਆ ਹੋਇਆ ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ ਉਹ ਮੇਜਰ ਸਿੰਘ ਛੋਟੀ ਵਾਲਾ ਮਿਲਿਆ ਬਾਬਾ ਮੇਜਰ ਸਿੰਘ ਛੋਟੀ ਦਾ ਲਾਇਸੈਂਸ ਬਣਿਆ ਹੋਇਆ ਵਾ ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਆ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ ਸ਼ਰਾਬਾ ਪਿੰਦੇ ਸੜਕਾਂ ਤੇ ਖੜ ਕੇ ਇਹ ਪੂਰੇ ਬਾਣੇ ਤੇ ਲਾਜ ਰਹਾ ਰਿਹਾ ਇਹ ਬੰਦਾ ਜੀ ਭਾਈ ਜੀ ਇਹ ਤੇ ਆ ਵੀ ਆ ਵੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਏ ਆ ਵੀ ਮੰਨ ਗਏ ਆ ਹਾਂ ਇਹ ਗਲਤੀ ਮੰਨਦੇ ਪਏ ਮੇਰੀ ਬੇਨਤੀ ਸੁਣੋ ਥੋੜਾ ਰੋਕੋ ਮੇਰੀ ਬੇਨਤੀ ਸੁਣਿਓ ਮੇਰੀ ਬੇਨਤੀ ਸੁਣਿਓ ਮੈਂ ਸੱਚ ਦਾ ਸੱਚ ਮੈਂ ਇਸ ਚੀਜ਼ ਦੀ ਕੀ ਮੰਗਦਾ ਤੁਸੀਂ ਬਾਬਾ ਇੱਕ ਲੇਡੀਸ ਨੂੰ ਨਾਲ ਲੈ ਕੇ ਆਏ ਆ ਇਹ ਕਦ ਲੈ ਕੇ ਆਏ ਸੀ ਮੈਂ ਇਸ ਚੀਜ਼ ਦੀ ਕੀ ਮੰਗਦਾ ਜਿਹੜੇ ਇੱਕ ਲੇਡੀਸ ਤੁਹਾਡੇ ਨਾਲ ਆ ਕੇ ਕੀ ਮੰਗਦੇ ਤੁਸੀਂ ਲੇਡੀਸ ਤੁਹਾਡੇ ਨਾਲ ਕਿੱਥੋਂ ਲੈ ਕੇ ਆਏ ਇਹ ਕਿੱਥੋਂ ਹੈ ਕੋਣਾ ਲੇਡੀਸ ਹੈ ਕੋਣਾ ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇ ਦਾ ਨਹੀਂ ਉਹਨੇ ਉਹਨੇ ਕਹਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ ਮੇਰਾ ਪੈਸੇ ਲੈ ਕੇ ਆਏ ਆ ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ ਨਹੀਂ ਤੁਹਾਡੀ ਗੱਡੀ 'ਚ ਬੈਠੀ ਆ ਉਹ ਕਹਿੰਦੀ ਮੈਂ ਚਿਕਨ ਖਾਦਾ ਤੁਸੀਂ ਸ਼ਰਾਬ ਪੀਤੀ ਆ ਮੇਰੀ ਬੇਨਤੀ ਸੁਣੋ ਤੁਹਾਡੇ ਨਾਲ ਵੀ ਇਹ ਇਸ ਚੀਜ਼ ਦੀ ਕੀ ਮੰਗਦਾ ਜੋ ਮੈਂ ਕੀਤਾ ਉਹ ਮੈਂ ਗਲਤ ਕੀਤਾ ਕੇਵਾ ਮੰਗ ਵੀ ਕਹਦੇ ਆ ਔਰ ਮੈਂ ਮਿੱਤਿਆ ਕੋਈ ਨਹੀਂ ਮੈਂ ਇਸੇ ਦੀ ਖੇਮਾ ਮੰਗਦੇ ਨੇ ਕੇਮਾ ਕਾਦੀ ਮੰਗਦੇ ਤੁਸੀਂ ਦੇਖੋ ਜਿਹੜੀ ਕੀਤੀ ਆ ਹਾਂ ਬੀ ਆ ਜਿਹੜੀ ਮੈਂ ਦੇਖੋ ਗੁਰਸਾਹ ਦਾ ਸਾਨੂੰ ਹੁਕਮ ਹੈ ਗਣੇ ਛੱਡਦਾ ਜਿਹੜੀ ਤੁਹਾਨੂੰ ਬਰੇ ਕਰ ਚੱਲ ਜਾ ਤੇ ਇੱਕ ਵਿੱਕੀ ਬਾਈ ਤੁਹਾਨੂੰ ਮਾਰਨ ਲੱਗਾ ਆ ਦੇਖੋ ਫਿਰ ਸੱਟਾ ਮਾਰੀ ਆ ਦੇਖੋ ਸੱਟਾ ਮਾਰੀਆਂ ਆ ਦੇਖੋ ਆ ਦੇਖੋ ਇਹ ਸੱਟਾ ਮਾਰੀਆਂ ਆ ਠੀਕ ਹੈ ਕੋਈ ਵੈਸਾ ਡਰ ਖਾਣ ਵਾਲੇ ਕੰਮ ਨਾਲ ਨਹੀਂ ਕਰਦਾ ਆ ਕੇ ਦੇ ਬੰਦੋ ਕਲ ਲੁੱਟਣ ਵਾਲਾ ਇੱਥੇ ਜਾ ਕੇ ਲਗਾਈ ਮੇਰਾ ਬਰਸ ਨਾ ਯਾਰ ਲੋਕੀ ਰੁਕੇ ਲਵਾਏ ਲਵਾਉਂਦੇ ਬਦਲਾਉਂਦੇ ਕਰਾਉਂਦੇ ਕਰਾਉਂਦੇ ਹੈ ਲੋ ਜੀ ਇੱਕ ਹਾਲੇ ਤੋਂ ਜਸਤ ਇੱਕ ਮਿੰਟ ਹਾਲੋ ਪਰਸ ਮਿਲ ਗਿਆ ਤੁਹਾਨੂੰ ਇੱਕ ਮਿੰਟ ਇੱਕ ਮਿੰਟ ਦਿਖਾ ਲਦਾ ਮੈਂ ਤੁਸੀਂ ਕਹਿੰਦੇ ਚੋਰੀ ਹੋ ਗਿਆ ਚੋਰੀ ਕਿੱਥੇ ਹੋਇਆ ਅੰਦਰੋਂ ਮਿਲ ਗਿਆ ਜੀ ਆਹ ਦੇਖੋ ਹੁਣ ਅੰਦਰੋਂ ਕਿੱਥੇ ਮਿਲ ਗਿਆ ਜੀ ਬਾਬਾ ਜੀ ਹਾਂ ਜੀ ਕਿੱਥੇ ਜਾਂਦਾ ਇੱਕ ਫੂਲਰ ਸਾਹਿਬ ਚੱਲਦਾ ਹੈ ਆਹ ਦੇਖੋ ਮਜੀਦ ਭਾਈ ਜੀ ਆਹ ਦੇਖੋ ਮੜਿਆ ਉਹ ਭਾਈ ਆਹ ਦੇਖੋ ਫੋਨ ਵੀ ਕੋਲ ਆ ਤੇ ਬਾਬਾ ਜੀ ਮੋਬਾਈਲ ਵੀ ਤੁਹਾਡੇ ਕੋਲੇ ਤੇ ਤੁਸੀਂ ਝੂਠ ਦਾ ਬੋਲਦੇ ਪਏ ਹੋ ਨਹੀਂ ਬੋਲਦਾ ਹਾਂ ਆ ਜੀ ਸਰਦਾਰ ਜੀ ਫੋਨ ਵੀ ਤੁਹਾਡੇ ਤੁਹਾਡੇ ਕੋਲ ਵੀ ਤੁਹਾਡੇ ਕੋਲ ਆ ਆ ਦੇਖੋ ਮੇਰਾ ਨਾਮ ਮੋਬਾਈਲ ਵੀ ਤੁਹਾਡੇ ਕੋਲ ਹੈ ਨਾ ਆ ਦੇਖੋ ਮੇਰਾ ਨਾਮ ਮਾਇਆ ਤੁਹਾਡੇ ਕੋਲ ਸान्स ਤੁਹਾਡੇ ਕੋਲ ਸਾਰਾ ਕੁਝ ਆ ਆ ਤੁਸੀਂ ਬਾਬਾ ਹੀ ਆ ਦੱਸੋ ਬੇ ਝੂਠ ਕਹਦੇ ਬੋਲਦੇ ਪਏ ਆ ਬੇ ਜੂਠ ਨਹੀਂ ਬੋਲਦਾ ਤੁਹਾਡੇ ਕੋਲ ਜੋ ਸਾਰਾ ਕੁਝ ਤੁਹਾਡੀ ਗੱਡੀ ਚ ਬਰਾਮਤ ਹੋ ਗਿਆ ਉਹ ਤੁਹਾਨੂੰ ਗੱਲ ਕਰਾਓ ਆਪਣੇ ਕਿਸੇ ਨਾਲ ਤੁਸੀਂ ਕਰਾਓ ਫੋਨ ਤੇ ਗੱਲ ਕਰਾਉਣ ਲੱਗ ਗਏ ਗੱਲ ਕਹਿੰਦੇ ਆ ਪੈਸਾ ਨਾਲ ਗੱਲ ਕਰਾਓ ਨਹੀਂ ਨਹੀਂ ਟੁੱਟ ਗਈ ਸੀ ਉਹ ਦੁਆਰਾ ਦਿਖਾਇਓ ਇਹੋ ਫੋਟੋ ਕਿਤਨੀ ਹੋਲੀ ਦਿਖਾਓ ਆ ਲਓ ਪੈਸੇ ਮੁੰਜੀ ਪੈ ਪੜੀ ਗਏ ਆ ਫੋਨ ਤੇ ਫੋਨ ਹੈ ਗੱਲ ਕਰੋ ਇਹਦੇ ਨਾਲ ਹੁਣ ਨੰਬਰ ਤੇ ਆਲੋ ਤਾਂ ਕਰੀਏ ਜਿੱਥੇ লাইসেন্স ਕਰਾਇਆ ਵਾ ਤਾਂ ਵੀ ਉਹਨਾ ਕੋਲ ਬਿੱਲ ਹੁੰਦੇ ਪਾਈ ਮੈਨਾਂ ਇਹਨਾਂ ਨਾਲ ਕੋਈ ਗੱਲ ਵਾਲੀ ਆ ਆ ਤੁਹਾਡੇ ਕੋ ਮੋਬਾਈਲ ਨੰਬਰ ਹੈਗਾ ਗੱਲ ਕਰਾ ਦਿਓ ਉਹਨਾਂ ਨਾਲ ਮੇਰੇ ਕੋ ਨੰਬਰ ਨਹੀਂ ਹੈਗਾ ਆ ਫੋਨ ਦੇ ਨੰਬਰ ਆਣਾ ਤੁਹਾਡੇ ਨਾਲ ਕੁੱਟ ਕੇ ਨੇ ਕੁੱਟਿਆ ਨਹੀਂ ਨੰਬਰ ਮੈਂ ਕਿਹਾ ਯਾਰ ਫੋਨ ਦੇ ਵਿੱਚ ਨੰਬਰ ਹੈ ਨਹੀਂ ਕਿਸੇ ਦਾ ਨਹੀਂ ਹੈ ਤੇ ਫੇਰ ਫੋਨ ਕੰਦੀ ਰੱਖਿਆ ਤੇ ਮੇਰੇ ਆਪਣੇ ਮਾਸਟਰ ਰੱਖਿਆ ਮੈਂ ਹੈ ਐਡਰੈਸ ਚ ਜਾਂਦਾ ਉਹ ਆ ਦੀਗੀ ਉੱਤੀ ਲੱਭਣਾ ਉਹ ਤੇ ਸਰਪੰਚਾ ਨਹੀਂ ਹੈਗਾ ਮੇਰੇ ਘਰ ਤੇ ਉਹ ਵੀ ਫੜਾਓ ਇਹ ਤਾਂ ਰੋਜ਼ ਦਾ ਹੀ ਕੰਮ ਹੁੰਦਾ ਜੀ ਇਹਦੇ ਪਿੰਡ ਜੋ ਮੈਂ ਪ੍ਰੈਸ ਨੂੰ ਦੱਸਣਾ ਚਾਹਣਾ ਵੀ ਇਹ ਜਿਹੜੇ ਜਿਹੜੇ ਪਿੰਡ ਜੋ ਵੈਰੀਫਾਈ ਕੀਤਾ ਗਿਆ ਵਾ ਇਹ ਬੰਦੇ ਦਾ ਰੋਜ਼ ਦਾ ਹੀ ਇਹ ਕੰਮ ਹੁੰਦਾ ਵੀ ਬਾਣਾ ਪਾ ਕੇ ਸ਼ਰਾਬ ਪੀਣੀ ਜਨਾਨੀਆਂ ਨੂੰ ਵਰਤਣਾ ਤੇ ਇਹ ਪ੍ਰੈਸ 'ਚ ਲਾਣੀ ਹੈ ਰਿਪੋਰਟ ਠੀਕ ਹੈ ਜੀ ਹਾਂ ਇਹਦਾ ਕੀ ਨਾਂ ਕੀ ਇਹਦਾ ਕਿਹੜੇ ਪਿੰਡ ਦਾ ਹੈ ਸੁੰਦਰ ਸਿੰਘ ਆ ਜੀ ਮੱਗੋ ਪੱਟੀ ਕਹਿੰਦਾ ਮਾਲਪੁਰ ਦੇ ਕੋਲ ਪਿੰਡ ਆਪਣਾ ਦੱਸ ਦੋ ਵੇ ਗੁੱਦਾ ਕਹਿੰਦਾ ਮੈਂ ਇੰਗਲੈਂਡ ਤੋਂ ਆ ਪਿੱਛੋਂ ਗੁਰਦੁਆਰਾ ਵੀ ਆਪਣਾ ਪ੍ਰਬੰਧ ਵੀ ਆਪਣਾ ਵਾ ਕੋਈ ਉੱਚੇ ਕੋਈ ਮੈਂਬਰ ਨਹੀਂ ਹੈਗਾ ਕੋਈ ਕੁਝ ਨਹੀਂ ਹੈਗਾ ਬਿਆਸੀ ਆ ਬਸ ਹੁਣ ਕੀ ਸਹੀ ਸਹੀ ਦੱਸੀਏ ਇਹ ਗੱਲ ਤੇ ਆਸੀ ਬਿਲਕੁਲ ਨਹੀਂ ਹੈ ਇਹ ਆਸੀ ਆ ਜੀ ਨਹੀਂ ਬਿਲਕੁਲ ਗੱਲ ਤੇ ਹੈ ਹੈ ਹੋਰ ਕੀ ਹੈ ਹੋਰ ਕੀ ਕਰਦੇ ਬਾਬਾ ਤੁਸੀਂ ਤੁਸੀਂ ਮਾਰੇ ਭਾਜੀ ਇਹਨੂੰ ਕਿਹੜੀ ਸਹੀ ਆ ਆ ਲੰਡਨ ਦੇ ਬੰਦੇ ਆਏ ਦੱਸੋ ਕਰੋ ਤੁਸੀਂ ਕਿੱਥੇ ਰਹਿੰਦੇ ਹੋ ਸਾਥੀ ਹੈ ਸਾਥੀ ਜਬੂਲੀਥੀ ਪੁਲਿਸ ਕਿਹੜੇ ਕਰਦੇ ਪੁਲਿਸ ਕਿਹੜੇ ਕਰਦੇ ਗੁਰਦਾਰੇ ਨਾ ਕਿਹੜੀ ਸਿੰਘ ਸਭਾ ਗੁਰਦੁਆਰਾ ਸਾਹਿਬ ਹੈ ਜੀ ਪੋਸਟ ਕੋਡ SC18 ਹਾਂਜੀ SC18 ਬਾਕੀ ਦੇ ਬਾਕੀ ਦਾ ਨਹੀਂ ਮੈਨੂੰ ਪਤਾ ਤੇ ਤੂੰ ਵਰਦਾਰੇ ਕਿਤੇ ਨਹੀਂ ਤੈਨੂੰ ਪੋਸਟ ਕੋਡ ਹੀ ਨਹੀਂ ਪਤਾ ਤੇਰਾ ਯਾਰ SC18 ਮੈਂ ਮਿਸਨ ਸੈਲ ਬੁਲਿਸ਼ ਮੈਨੂੰ ਪੋਸਟ ਕੋਡ ਦਾ ਨਹੀਂ ਪਤਾ ਹੈ SC18 ਨਹੀਂ ਹੁਣ ਮੈਨੂੰ ਨਾ ਪਤਾ ਕਿ ਤੁਸੀਂ ਉਥੇ ਕੀ ਮੈਪ ਪਾਧੀ ਹੈ ਨਾ ਅਜਾ ਮੇਰੀ ਜੀ ਪੜੀ ਇਹਨਾਂ ਨੂੰ ਹੁਣ ਕੀ ਤੁਹਾਡੇ ਵੱਲੋਂ ਸਹਾਇਤਾ ਦਿੱਤੀ ਗਈ ਇਹਨਾਂ ਨੂੰ ਦੇਖੋ ਜੀ ਇਹ ਆਪਸ ਡਿਸਾਈਡ ਕਰੇ ਤੁਹਾਡੇ ਸਾਹਮਣੇ ਆ ਵੀ ਇਹਨੇ ਗਾਂ ਕਿੱਦਾਂ ਚੱਲਣਾ ਦੇਖੋ ਜੀ ਮੈਂ ਤੁਹਾਨੂੰ ਦੱਸਦਾ ਸ਼ਹਿਰ ਨਿਕਾ ਰਿਹਾ ਵਾ ਪਤਾ ਲੱਗਣਾ ਵਾ ਇਹਦੀ ਚੋਰੀ ਦਾ ਅੱਜ ਫਗਵਾੜੇ ਫੜੋ ਜਾਂ ਕਿਤੇ ਫੜੋ ਜਾਂ ਮੈਂ ਦੱਸਦਾ ਤੂੰ ਦੱਸ ਦੇ ਕੀ ਦੇਣਾ ਕਿੱਥੇ ਮੈਂ ਦੱਸ ਕਿੱਦਾਂ ਚੱਲਣਾ ਮੈਂ ਗਲਤੀ ਕੀਤੀ ਆ ਮੈਂ ਮੁੜ ਕੇ ਗਲਤੀ ਨਹੀਂ ਕਰਦਾ ਕੀ ਗਲਤੀ ਕੀਤੀ ਤੁਸੀਂ ਮੈਂ ਵੀਰ ਬੀਤੀ ਆ ਮੈਂ ਕੋਈ ਮੁੜ ਕੇ ਗਲਤੀ ਨਹੀਂ ਕਰਦਾ ਠੀਕ ਹੈ ਕੀ ਨਾਮ ਆ ਤੁਹਾਡਾ ਜੀ ਸੁਲਿੰਦਰ ਸਿੰਘ ਕਿਹੜੀ ਜਗ੍ਹਾ ਤੋਂ ਆਇਆ ਮੈਂ ਮਕੂਬੱਟੀ ਤੋਂ ਇਹ ਕਿਹੜੀ ਜਗ੍ਹਾ ਪੈਂਦਾ ਜੀ ਮਲਬੜ ਮੇਰੀ ਜੋੜ ਛੱਡ ਦੇ ਪੁਲਿਸ ਛੱਡ ਦੇ ਨੇ ਕੱਢ ਦੇ ਕੀ ਹੋਇਆ ਛੱਡ ਦੇ ਨੇ ਛੱਡ ਦਿੰਦੇ ਉੱਥੇ ਕੱਢ ਇਧਰ ਆ ਇੰਗਲੈਂਡ ਦੀ